ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਤੇ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਦੀ ਤੂ ਤੂ ਮੈਂ ਮੈਂ ਹੋ ਗਈ। ਪ੍ਰਗਟ ਸਿੰਘ ਤੇ ਮੁੱਖ ਮੰਤਰੀ ਦਾ ਜੱਫਾ ਪੈਣ ਵਾਲਾ ਹੋ ਗਿਆ। ਮਾਮਲਾ ਕੀ ਹੈ, ਤੁਹਾਨੂੰ ਸਾਰੀ ਖਬਰ ਦੱਸਦਾ, ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਹੁਤੀਆਂ ਗੱਲਾਂ ਨਾ ਕਰਦਿਆਂ ਹੋਇਆਂ ਤੁਹਾਨੂੰ ਸਿੱਧਾ ਪੰਜਾਬ ਵਿਧਾਨ ਸਭਾ ਦੀ ਉਸ ਕਾਰਵਾਈ ਤੇ ਲੈ ਚੱਲਦਾ, ਜਿੱਥੇ ਮੁੱਖ ਮੰਤਰੀ ਤੇ ਪ੍ਰਗਟ ਸਿੰਘ, ਮੁੱਖ ਮੰਤਰੀ ਭਗਵੰਤ ਮਾਨ ਤੇ ਜਲੰਧਰ ਛਾਉਣੀ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ ਆਹਮੋ ਸਾਹਮਣੇ ਹੋ ਕੇ ਖੈਬੜ ਪਏ। ਤੁਸੀਂ ਪੂਰੀ ਵੀਡੀਓ ਦੇਖੋ।
ਮੈਂ ਤੁਹਾਨੂੰ ਸ਼ਰਤ ਲਾ ਕੇ ਕਹਿੰਦਾ, ਤੁਸੀਂ ਸੰਪਰਕ ਦੀ ਗੱਲ ਕਰਦੇ ਹੋ, ਤੁਸੀਂ ਲਿਖ ਕੇ ਦੇ ਦਿਓ, ਜੇ ਸੱਤ ਤੁਹਾਡੇ ਐਸੇ ਹਾਊਸ 'ਚ ਹੀ ਸੱਤ ਇਕੱਠੇ ਹੋ ਜਾਣ ਤੁਹਾਡੇ ਐਸੇ ਹਾਊਸ 'ਚ ਹੀ। ਚਾਰ ਪੰਜ ਗਰੁੱਪ ਨੇ ਜੀ। ਵਿਆਹਾਂ ਤੇ ਜਾਣ ਵੇਲੇ ਆਹ ਹਾਲ ਹੈ, ਵਿਆਹਾਂ ਤੇ ਜਾਣ ਵੇਲੇ, ਭੋਗਾਂ ਤੇ ਜਾਣ ਵੇਲੇ ਡਰਾਈਵਰ ਨੂੰ ਪੁੱਛਣਾ ਪੈਂਦਾ, ਆਪਾਂ ਐਤਕੀ ਕਿਹੜੀ ਪਾਰਟੀ ਵੱਲੋਂ ਬੋਲ ਰਹੇ ਹਾਂ। ਕੋਈ ਪਤਾ ਹੀ ਨਹੀਂ ਲੱਗ ਰਿਹਾ ਕੌਣ ਕਿੱਧਰ ਨੂੰ ਚਲਾ ਗਿਆ, ਕੌਣ ਕਿੱਧਰ ਆ ਗਿਆ। ਉਹ ਆ ਗਿਆ, ਨਹੀਂ ਉਹ ਤਾਂ ਚਲਾ ਗਿਆ ਸੀ, ਨਹੀਂ ਉਹ ਆ ਗਿਆ ਸੀ, ਨਹੀਂ ਨਹੀਂ ਨਹੀਂ, ਬਲਬੀਰ ਸਿੱਧੂ ਨਹੀਂ ਆ ਗਿਆ ਸੀ, ਮੈਨੂੰ ਲੱਗਦਾ ਤਾਂ ਵੇਰਕਾ ਚਲਾ ਗਿਆ, ਨਹੀਂ ਵੇਰਕਾ ਆ ਗਿਆ ਸੀ, ਹਾਂ ਮੱਕੜ, ਮੱਕੜ ਨਹੀਂ ਨਹੀਂ, ਉਹ ਮਲੂਕਾ ਚਲਾ ਗਿਆ ਸੀ। ਇਹ ਮੈਂ ਉਸੇ ਮੁੱਦੇ ਤੇ ਗੱਲ ਕਰੂੰਗਾ। ਲੋਕਾਂ ਚੋਂ ਲਿਆਂਦੇ ਆ ਜੀ, ਲੋਕਾਂ ਚੋਂ ਲਿਆਂਦੇ। ਬੈਠੋ।
ਸੀਐਮ ਸਾਹਿਬ ਬੋਲ ਰਹੇ ਆ, ਉਹਨਾਂ ਨੂੰ ਇੰਟਰਰਪਟ ਨਾ ਕੀਤਾ ਜਾਵੇ।
ਬੈਠੋ।
ਤੁਹਾਨੂੰ ਮੌਕਾ ਮਿਲੂਗਾ। ਤੁਸੀਂ ਬੋਲ ਲਿਓ, ਕੋਈ ਨਹੀਂ। ਸੀਐਮ ਸਾਹਿਬ, ਤੁਸੀਂ ਕੰਟੀਨਿਊ ਰੱਖੋ ਜੀ, ਤੁਸੀਂ ਕੰਟੀਨਿਊ ਰੱਖੋ ਜੀ।
ਤੁਸੀਂ ਮਜ਼ਾਕ ਵਾਲੇ ਹਾਲਾਤ ਨਾ ਬਣਾਇਆ ਕਰੋ। ਬੈਠੋ ਬੈਠੋ। ਪ੍ਰਗਟ ਭਾਜੀ, ਮੈਨੂੰ ਪਤਾ, ਮੈਂ ਤਾਂ ਦੁਆਵਾਂ ਕਰਦਾ ਵੀ ਤੁਸੀਂ ਵੀ ਲਾਈਨ ਚੋਂ ਹੁਣ।
Continue, continue.
ਬਸ ਕੈਪਟਨ ਰਹੇ ਹੋ ਵਨ, ਮੈਂ ਕਿਹਾ ਜੀ ਤੁਸੀਂ ਕੈਪਟਨ ਰਹੇ ਹੋ, ਤੁਸੀਂ ਕੈਪਟਨ ਰਹੇ ਹੋ, ਤੁਹਾਨੂੰ 11 ਤਾਂ ਇਕੱਠੇ ਕਰਨੇ ਆਉਂਦੇ ਨੇ। ਚਲੋ ਇੰਨਾ ਤਾਂ ਵਧੀਆ ਹੈ, 11 ਦੇ ਕੈਪਟਨ ਨੇ ਤੋਂ 11ਵਾਂ ਤਾਂ ਤੁਸੀਂ ਆਪ ਹੋ। ਮੈਂ ਤਾਂ ਕਹਿਣਾ ਥੋੜਾ ਜਿਹਾ ਫਾਇਦਾ ਹੋ ਜੇ, ਜੇ 11 ਇਕੱਠੇ ਹੋ ਜਾਈਏ, ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਰੋਣਾ ਰੋਈਏ ਉਹਨਾਂ ਕੋਲੇ, ਠੀਕ ਹੈ ਨਾ? ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਹੋਊਗਾ, ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ। ਚਲੋ ਅਕਾਲੀ ਦਲ ਤਾਂ ਵਿਚਾਰੇ ਰਹੇ ਹੀ ਨਹੀਂ ਕ੍ਰਿਟਿਸਿਜ਼ਮ ਜੋਗੇ, ਉਹ ਤਾਂ ਵਿਚਾਰੇ ਹੁਣ ਕਹਿੰਦੇ ਵੀ ਸਾਡਾ ਤਾਂ ਹੱਥ ਖੜੇ ਨੇ, ਠੀਕ ਹੈ ਨਾ? ਉਹ ਤਾਂ ਪਰਮਾਤਮਾ ਵੱਲੋਂ ਜਿਹਦੇ ਗੁਰੂ ਘਰ ਜਾ ਕੇ ਲੱਤਾਂ ਟੁੱਟ ਜਾਣ, ਉਹਦਾ ਆਪਾਂ ਕੀ ਕਹਿ ਸਕਦੇ ਹਾਂ ਜੀ ਹੁਣ, ਹਨਾ?
ਅਰਦਾਸ ਸੁਣੀ ਗਈ ਹੈ ਜੀ।
ਹੈ ਜੀ?
ਅਰਦਾਸ ਸੁਣੀ ਗਈ ਹੈ ਜੀ।
ਪਤਾ ਨਹੀਂ ਜੀ ਕਿਹਦੀ ਅਰਦਾਸ ਲੱਗੀ ਹੈ, ਹਨਾ? ਪਰ ਘੱਟੋ ਘੱਟ ਇਹ ਹੈ ਵੀ ਤੁਸੀਂ ਆਪਦੀਆਂ ਉਹ ਚੀਜ਼ਾਂ ਗਿਣੋ ਜਿਨ੍ਹਾਂ ਕਰਕੇ ਤੁਸੀਂ ਚਲੇ ਗਏ ਸੀ, ਤੇ ਤੁਸੀਂ ਉਹਨਾਂ ਚੀਜ਼ਾਂ 'ਚ ਸੁਧਾਰ ਕਰਕੇ ਦੁਬਾਰਾ ਆ ਜਾਓ। ਅਸੀਂ ਕਦੋਂ ਕਹਿੰਦੇ ਲੋਕਤੰਤਰ ਹੈ। ਪਰ ਇਹ ਨਹੀਂ ਹੈਗਾ ਕਿ ਤੜਕੇ ਉੱਠ ਕੇ ਗਾਲਾਂ ਕੱਢ ਲਓ, ਤੜਕੇ ਉੱਠ ਕੇ ਉਹਨੂੰ ਕੁਝ ਕਹਿਤਾ, ਇਹਨੂੰ ਕੁਝ ਕਹਿਤਾ, ਇਹ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੀ ਹੋ ਗਿਆ, ਸਾਡੇ ਸਾਹਮਣੇ ਕੌਣ ਬੈਠੇ ਨੇ, ਵੀ ਅਸੀਂ ਤਾਂ ਇਹੋ ਜਿਹਾ ਮਟੀਰੀਅਲ ਹੀ ਆ। ਫਿਰ ਹੁਣ ਜੇ ਅਜੇ ਹੈਗੇ ਆਮ ਲੋਕਾਂ ਚੋਂ ਆ, ਆਮ ਘਰਾਂ ਚੋਂ ਆ, ਠੀਕ ਹੈ ਨਾ? ਸਾਡੇ ਕੋਲੇ ਨਹੀਂ ਹੈਗੇ ਸਮਗਲਿੰਗਾਂ ਦੇ ਪੈਸੇ। ਸਾਡੇ ਬਾਪੂ ਤਾਂ ਮਾਸਟਰ ਮੂਸਟਰ ਰਹੇ ਆ, ਸਾਡੇ ਸਮਗਲਿੰਗ ਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ, ਠੀਕ ਹੈ ਨਾ? ਸਾਡੇ ਕੋਲ ਨਹੀਂ ਹੈਗੇ, ਨਹੀਂ ਹੈਗੇ, ਕੀ ਕਰੀਏ? ਕੋਈ ਗੱਲ ਨਹੀਂ, ਪੈਸਾ ਸਭ ਕੁਝ ਨਹੀਂ ਹੁੰਦਾ।